ये हुआ सर क्या है, एकदम से पहले आए थे तो उन्होंने धमकी दी, एक छोटे हाइट में थे, उन्होंने धमकी दी और दूध एक बोतल ली कोल्ड ड्रिंक की और उन्होंने सीधे ही दो बारी फायर किया था तो बंदूक चली नहीं थी।
कितने जाने थे?
दो लोग थे, एक एक्टिवा पे थे और एक उन्होंने एक आया था अंदर बंदा, इन्होंने करके चले गए, फिर पौने घंटे बाद आए, फिर उन्होंने गोली मारी है। ये कपड़ा बांधा हुआ था मुंह पे और ऊपर ही मारा हुआ था।
आपके क्या लगा भाई?
हमारे पे ये लगी तो बंदूक ही है, क्योंकि हम तो पहले ठीक थे, एकदम से उनके भैया के ज्यादा लगी है, हमारे यहाँ पे कम लगी है। ये भैया को लगी, यहाँ पे लगी है, इस साइड से पूरा ये लगा हुआ है, ये सारा फटा हुआ साइड पे।
गोलियां लगी है?
हाँ, गोलियां लगी हुई हैं।
ਸਰ,
एक बाहर चली है गोली।
ਬੰਦਾ ਠੀਕ ਹੈ ਜੀ।
ਪਹਿਲਾਂ ਤੇ ਦੱਸੋ ਹੋਇਆ ਕੀ ਹੈ ਜੀ?
ਨਹੀਂ, ਹਲੇ ਕੁਛ ਨਹੀਂ ਪਤਾ, ਉਹਨਾਂ ਨੂੰ ਮਿਲ ਕੇ ਹੀ ਪਤਾ ਲੱਗੂ ਵੀ ਹੋਇਆ ਕੀ ਹੈ।
ਗੋਲੀਆਂ ਕਿੰਨੀਆਂ ਚੱਲੀਆਂ, ਫਾਇਰ ਕਿੰਨੇ ਹੋਏ?
ਨਹੀਂ, ਕੁਛ ਵੀ ਨਹੀਂ ਪਤਾ ਸਾਨੂੰ ਹਲੇ।
ਹਾਂਜੀ।
ਹਲੇ ਕਿੰਨੇ ਚੱਲੇ, ਉਹਨੂੰ ਚੱਲੇ ਉਹਦੇ ਕੋਲ ਹਸਪੀਟਲ ਚੱਲੇ ਆ ਸਰ, ਜੋ ਵੀ ਹੁੰਦਾ ਸਰ ਕਰਦੇ ਆ। ਦੋ ਲੜਕੇ ਆਏ ਆ।
ਸਰ, ਇੰਜਰਡ ਕਿੰਨੇ ਹੈਗੇ ਆ?
ਇੱਕ ਇੰਜਰਡ ਹੈ ਸਰ।
ਸਰ, ਸੀਸੀਟੀਵੀ ਤੇ ਤਸਵੀਰਾਂ ਸਾਹਮਣੇ ਆਈਆਂ ਨੇ?
ਨਹੀਂ, ਕੁਛ ਨਹੀਂ ਜੀ, ਇੱਥੇ ਕੋਈ ਲੱਗਿਆ ਨਹੀਂ। ਦੇਖੋ, ਤੁਸੀਂ ਖੜੇ ਹੋ ਮੌਕੇ ਤੇ, ਕੋਈ ਸੀਸੀਟੀਵੀ ਹੈ ਨਹੀਂ, ਅੰਦਰ ਵੀ ਕੋਈ ਐਲਸੀਡੀ ਵਗੈਰਾ ਲੱਗਿਆ ਨਹੀਂ ਹੋਇਆ ਜੀ।
ਅੱਛਾ ਜੀ।
ਜੀ ਸਰ।
ਕੋਈ ਆਲੇ ਦੁਆਲੇ ਦੇ ਕੈਮਰੇ ਚੈੱਕ ਕੀਤੇ ਜਾ ਰਹੇ ਸਰ?
ਸਰ, ਸਾਰੇ ਸ਼ੁਰੂ ਹੋ ਗਿਆ ਸਰ, ਕਰ ਲੈਂਦੇ, ਕਾਬੂ ਕਰ ਲੈਂਦੇ। ਦੋ ਨਹੀਂ ਸਰ, ਦੋ ਤਿੰਨ ਫਾਇਰ ਹੋਏ ਆ ਸਰ, ਇੱਕ ਬੰਦਾ ਜ਼ਖਮੀ ਹੈ।
ਅੱਛਾ।
ਕਰ ਰਹੇ ਸਰ, ਕਰਨ ਦੋ, ਆਪਾਂ ਕਰ
ਆਏ ਕਾਹਦੇ ਬਸ ਕੋਈ ਨਹੀਂ, ਇਹਨਾਂ ਦੱਸ ਦਿਓ ਆਏ ਕਾਹਦੇ ਤੇ ਸੀ?
ਉਹ ਐਕਟਿਵਾ ਟਾਈਪ ਹੈ ਸਰ, ਜੁਪੀਟਰ ਐਕਟਿਵਾ ਕੁਛ ਵੀ ਹੋ ਸਕਦਾ। ਠੀਕ ਹੈ ਸਰ, ਡੇਂਜਰ ਤੋਂ ਬਾਹਰ ਹੈ ਸਰ, danger।
ਕੀ ਵਜ੍ਹਾ ਕੋਈ ਪਤਾ ਲੱਗ
ਨਹੀਂ ਸਰ, ਬਸ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ, ਬੰਦੇ ਵੀ ਰਾਉਂਡ ਅਪ ਕਰ ਲੈਂਦੇ ਆ, ਆਗਾ ਥੋੜਾ ਜਿਹਾ ਹਿੰਟ ਜਿਹਾ ਕਰਦੇ ਆ ਜੀ ਅਸੀਂ।
ਠੀਕ ਹੈ।
ਸਭ ਤੋਂ ਵੱਧ ਤਾਂ ਮੈਨੂੰ ਸ਼ਰਮਿੰਦਗੀ ਆ ਕਿਉਂਕਿ ਮੇਰੇ ਏਰੀਏ 'ਚ ਲਾਅ ਐਂਡ ਆਰਡਰ ਅੱਜ ਫੇਲ ਹੋਇਆ। ਔਰ ਸਭ ਤੋਂ ਪਹਿਲਾਂ ਤਾਂ ਮੈਂ ਦੇਖਦਾ ਬੇਟੇ ਨੂੰ, ਬੱਚੇ ਨੂੰ ਦੇਖੀਏ ਜਿਹਦੇ ਇਹ ਸੱਟ ਵੱਜੀ ਆ, ਗੋਲੀ ਵੱਜੀ ਹੈਗੀ ਆ। ਪਹਿਲਾਂ ਤਾਂ ਆਪਾਂ ਉੱਥੇ ਮੈਂ ਜਾ ਰਿਹਾ ਹੈਗਾ, ਮੈਂ ਤਾਂ ਪਹਿਲਾਂ ਮੈਨੂੰ ਨਹੀਂ ਪਤਾ ਹਸਪੀਟਲ ਆ ਗਏ, ਤੁਹਾਡੇ ਮਾਧਿਅਮ ਦੇ ਰਾਹੀਂ ਪਤਾ ਲੱਗਿਆ ਵੀ ਹਸਪੀਟਲ ਆ ਗਏ ਨੇ। ਮੈਂ ਤਾਂ ਜਦੋਂ ਕਾਲ ਆਈ, ਮੈਂ ਤਾਂ 7-8 ਮਿੰਟ 'ਚ ਪਹੁੰਚ ਗਿਆ ਇੱਥੇ। ਤੇ ਕੋਈ ਨਹੀਂ, ਕਰਦੇ ਆ, ਬਖਸ਼ਾਂਗੇ ਤਾਂ ਨਹੀਂ ਵਿਰੋਧੀਆਂ ਨੂੰ, ਜਿਹੜੇ ਵੀ ਇਹ।
ਪਹਿਲਾਂ ਪਤਾ ਲੱਗਿਆ ਜੀ ਅੱਧਾ ਘੰਟਾ ਪਹਿਲਾਂ ਵੀ ਗੋਲੀ ਚੱਲ ਕੇ ਹਟੀ, ਫੇਰ ਘੰਟੇ ਬਾਅਦ ਨੌਜਵਾਨ ਦੁਬਾਰਾ ਗੋਲੀ ਚਲਾਉਣ ਲਈ ਆਏ ਆ।
ਪਹਿਲਾਂ ਉਹ ਗੋਲੀ ਚੱਲੀ ਨਹੀਂ ਜੀ?
ਨਹੀਂ, ਅੱਧਾ ਘੰਟਾ ਪਹਿਲਾਂ ਚੱਲੀ ਤੇ
ਨਹੀਂ, ਕਹਿੰਦੇ 4:30 ਵਜੇ ਦੇ ਕਰੀਬ ਆਏ ਸੀ, ਉਸ ਤੋਂ ਪਹਿਲਾਂ ਵੀ ਆਏ ਸੀ।
ਹੈਂ?
ਪਹਿਲੇ ਦੋ ਵਾਰ ਆ ਚੁੱਕੇ ਆ।
ਅੱਜ ਹੀ ਦੋ ਟਾਈਮ ਆਏ ਨੇ। ਤੇ ਜਦੋਂ ਪਹਿਲਾਂ ਉਹਨਾਂ ਤੇ ਫਾਇਰਿੰਗ ਹੋਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕੋਈ ਮੈਸੇਜ ਨਹੀਂ ਲਾਇਆ ਪੁਲਿਸ ਨੂੰ?
ਉਹ ਡਰ ਗਏ ਜੀ, ਕਹਿੰਦੇ ਡਰ ਇੰਨਾ ਸੀ।
ਫਿਰ ਯਾਰ ਡਰ ਕੇ ਰੱਖਾਂਗੇ ਤਾਂ ਫਿਰ ਅਗਲੇ ਜਿਹੜੇ ਮਾਰਨ ਵਾਲੇ ਤਾਂ ਮਾਰਨਗੇ ਨਾ, ਫਿਰ ਡਰਨਾ ਕਿਉਂ ਆ ਜਾਂ ਪਤਾ ਹੀ ਗੋਲੀਆਂ। ਯਾਰ ਆਪਾਂ ਚੱਲਦੇ ਆ ਉੱਥੇ, ਆਓ ਬਾਕੀ ਗੱਲ ਉੱਥੇ ਹਸਪੀਟਲ ਕਰਦੇ ਆ।